ਹੁਣ ਜੀਓ ਦਾ ਕਰਦੇ ਹਾਂ ਧੰਨਵਾਦ, ਕਿਉਂਕਿ ਜੀਓ ਕਰਕੇ ਹੀ ਅਸੀਂ ਪੰਜਾਬ ਦੇ ਪਿੰਡਾਂ ਵਿੱਚ ਵੀ ਇੱਕਦਮ ਤੇਜ਼ ਸਪੀਡ ਇੰਟਰਨੈਟ ਯੂਜ਼ ਕਰ ਸਕਦੇ ਹਾਂ, ਉਹ ਵੀ ਸ਼ਹਿਰ ਵਾਂਗ। ਲੇਕਿਨ ਇਕੱਲੇ ਪੰਜਾਬ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਪਿੰਡਾਂ ਵਿੱਚ ਆ ਚੁੱਕਾ ਆ JioAirFiber, ਜੋ ਕਿ ਘਰ ਦੀ ਛੱਤ ਦੇ ਉੱਪਰ ਲੱਗਦਾ ਹੈ ਤੇ ਬਿਨਾਂ ਕਿਸੇ ਤਾਰ ਤੋਂ ਸਿਗਨਲ ਲੈਂਦਾ ਆ ਤੇ ਥੱਲੇ ਰਾਊਟਰ ਦੇ ਨਾਲ ਕਨੈਕਟ ਹੋ ਕੇ ਹਾਈ ਸਪੀਡ ਤੇਜ਼ ਇੰਟਰਨੈਟ ਪ੍ਰੋਵਾਈਡ ਕਰਦਾ ਆ। ਤੇ Telecom Regulatory Authority of India ਨੇ ਇਸ ਦੇ ਅੰਕੜੇ ਵੀ ਜਾਰੀ ਕੀਤੇ ਨੇ, ਜਿਸ ਵਿੱਚ ਤਕਰੀਬਨ ਦੇਸ਼ ਭਰ ਵਿੱਚ 75 ਲੱਖ 5G FWA connection ਹਨ ਤੇ ਓਨੇ ਹੀ ਪੇਂਡੂ ਭਾਰਤ ਵਿੱਚ ਲੱਗੇ ਹਨ। ਇਹਨਾਂ ਵਿੱਚੋਂ ਰਿਲਾਇੰਸ ਜੀਓ ਏਅਰ ਫਾਈਬਰ ਵੱਲੋਂ 27,74,000 ਕਨੈਕਸ਼ਨ ਲਗਾਏ ਗਏ ਹਨ, ਜਿਸ ਦੀ ਵਜ੍ਹਾ ਨਾਲ ਸਾਡੇ ਵਰਗੇ ਕਈ ਪ੍ਰਭਾਵਸ਼ਾਲੀ ਲੋਕਾਂ ਲਈ ਕਮਾਉਣ ਦੇ ਰਾਹ ਸੌਖੇ ਹੋਏ ਹਨ। ਸਿਰਫ ਇਹੀ ਨਹੀਂ, ਆਨਲਾਈਨ ਸਿੱਖਿਆ, ਵਪਾਰ ਅਤੇ ਡਿਜੀਟਲ ਖੇਤੀ ਵਿੱਚ ਵੀ ਵਾਧਾ ਦੇਖਿਆ ਜਾ ਸਕਦਾ ਹੈ।
India has been digitally transformed by perhaps the biggest digital revolution in history. Bharat में अब सिर्फ सबका साथ, सबका विकास ही नहीं, बल्कि सबका डिजिटल साथ और सबका डिजिटल विकास भी हो रहा है।
ਸੱਚ ਵਿੱਚ ਰਿਲਾਇੰਸ ਦਾ ਪੇਂਡੂ ਡਿਜੀਟਲ ਕਨੈਕਟ ਸਭ ਦੇ ਲਈ ਡਿਜੀਟਲ ਸਮਾਨਤਾ ਲੈ ਕੇ ਆ ਰਿਹਾ ਹੈ। ਹੁਣ ਪਿੰਡਾਂ ਵਾਲੇ ਵੀ ਕਿਸੇ ਤੋਂ ਘੱਟ ਨਹੀਂ ਹੋਣਗੇ, ਇਹ ਕਹਿਣਾ ਗਲਤ ਨਹੀਂ ਹੋਵੇਗਾ।